ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Sukha Kadial ਕਬੱਡੀ ਕਮੈਂਟੇਟਰ। ਕਿ ਜੋ ਦੇਸ਼ ਦੇ ਲਈ ਕੁਰਬਾਨ ਹੋਵੇ, ਲੋਕ ਸ਼ਹੀਦ ਉਸ ਨੂੰ ਕਹਿੰਦੇ ਨੇ। ਜਿਸ ਪਿਓ ਦਾ ਪੁੱਤ ਸ਼ਹੀਦ ਹੋਵੇ, ਉਹਨੂੰ ਰੋਜ਼ ਭੁਲੇਖੇ ਪੈਂਦੇ ਨੇ। ਅੱਜ ਆਜੂ ਜਾਂ ਕੱਲ੍ਹ ਨੂੰ ਆਜੂ, ਇਹ ਕਹਿ ਕੇ ਮਨ ਸਮਝਾਉਂਦਾ ਏ। ਸੁੱਖਿਆ, ਜੋ ਦੇਸ਼ ਦੇ ਲਈ ਕੁਰਬਾਨ ਹੋਵੇ, ਉਹ ਰਹਿੰਦੀ ਦੁਨੀਆ ਤੱਕ ਜਿਉਂਦਾ ਏ। ਇਹ ਗੱਲ ਮੈਂ ਤਾਂ ਕੀਤੀ ਹੈ ਕਿ ਸ਼ਹੀਦਾਂ ਦਾ ਪਿੰਡ ਕਹਿ ਸਕਦੇ ਆਂ ਚੱਕਰ ਪਿੰਡ ਮੇਰੇ ਵੀਰੋ, ਜਿੱਥੋਂ ਦੇ ਮਹਾਨ ਖਿਡਾਰੀ ਪੈਦਾ ਹੋਏ ਐ, ਕਰਮੇ ਚੱਕਰ ਵਰਗੇ, ਜੱਗੇ ਚੱਕਰ ਵਰਗੇ, ਬੀਰੀ ਚੱਕਰ ਵਰਗੇ, ਸੀਪੇ ਚੱਕਰ ਵਰਗੇ, ਔਰ ਸਮੇਂ-ਸਮੇਂ ਦੇ ਨਾਲ ਉਹਨਾਂ ਨੇ ਪਿੰਡ ਦਾ ਨਾਂ ਚਮਕਾਇਆ ਹੈ। ਸੋ ਮੇਰੇ ਵੀਰੋ, ਕਬੱਡੀ ਕੱਪ ਹੋਣ ਜਾ ਰਿਹਾ ਹੈ ਆਉਣ ਵਾਲੀ 17, 18, 19 ਦਸੰਬਰ। ਮੇਰੇ ਵੀਰੋ, ਇਹ ਖੇਡ ਮੇਲਾ ਹੈ ਔਰ ਮੱਘਰ ਸਿੰਘ ਜੀ ਯਾਦਗਾਰੀ ਸਟੇਡੀਅਮ ਦੇ ਵਿੱਚ ਇਹ ਰੌਣਕਾਂ ਲੱਗਣੀਆਂ, ਜਿਹਦੇ ਵਿੱਚ ਟੀਮਾਂ ਜਿਹੜੀਆਂ ਭਾਗ ਲੈ ਰਹੀਆਂ ਨੇ। 17 ਤਰੀਕ ਨੂੰ ਮੈਚ ਜਿਹੜੇ ਸ਼ੁਰੂਆਤ ਹੋਣਗੇ, ਉਹ ਮੈਚ ਹੋਣਗੇ ਜੀ 52 ਕਿਲੋ, ਜਿਹਦੇ ਵਿੱਚ ਇੱਕ ਪਲੇਅਰ ਬਾਹਰੋਂ ਖੇਡੇਗਾ ਔਰ ਜਿਹਦਾ ਪ੍ਰਾਈਜ਼ ਹੋਵੇਗਾ 9000 ਤੇ 7000 ਰੁਪਈਆ। ਔਰ ਨਾਲ ਹੀ 17 ਨੂੰ ਕਬੱਡੀ 62 ਕਿਲੋ ਦੇ ਮੈਚ ਜਿਹੜੇ ਸਟਾਰਟ ਹੋਣਗੇ, ਇੱਕ ਬਾਹਰੋਂ ਖੇਡੇਗਾ, 15,000 ਤੇ 10,000 ਰੁਪਈਆ ਜਿਹੜਾ ਉਹਦਾ ਪ੍ਰਾਈਜ਼ ਹੈ। ਔਰ 18 ਤਰੀਕ ਜਿਹੜੀ 18 ਦਸੰਬਰ ਨੂੰ ਕਬੱਡੀ 75 ਕਿਲੋ ਦੇ ਜਿਹੜੇ ਮੈਚ ਸਟਾਰਟ ਹੋਣਗੇ, ਇੱਕ ਖਿਡਾਰੀ ਜਿਹੜਾ ਬਾਹਰੋਂ ਖੇਡੇਗਾ, 21,000 ਤੇ 15,000 ਇਹਦਾ ਪ੍ਰਾਈਜ਼ ਹੈ। ਔਰ ਨਾਲ ਹੀ ਮੇਰੇ ਵੀਰੋ, ਨਰੋਲ ਪਿੰਡ ਵਾਰ, ਜਿਹਦੀ ਜ਼ਿਆਦਾਤਰ ਮੰਗ ਹੁੰਦੀ ਹੈ ਵੀ ਨਰੋਲ ਕਬੱਡੀ ਓਪਨ ਕਰਵਾਉਣੀ ਚਾਹੀਦੀ ਹੈ। ਸੋ ਮੈਂ ਧੰਨਵਾਦ ਕਰਦਾ ਸਮੁੱਚੇ ਚੱਕਰ ਨਿਵਾਸੀਆਂ ਦਾ ਜਿਨ੍ਹਾਂ ਨੇ ਉਪਰਾਲਾ ਕੀਤਾ ਹੈ। ਨਰੋਲ ਪਿੰਡ ਵਾਰ ਇਹ ਮੇਰੇ ਵੀਰੋ ਟੀਮ ਆ ਜਿਹੜੀ ਮੇਰੇ ਖਿਆਲ 'ਚ 19 ਤਰੀਕ ਨੂੰ ਖੇਡੀ ਜਾਵੇਗੀ, ਕਿਉਂਕਿ ਅਕੈਡਮੀਆਂ ਦਾ ਚੱਕਰ ਹੈ। ਔਰ 19 ਤਰੀਕ ਨੂੰ ਜਿਹੜੇ ਮੈਂ ਕਹਿ ਸਕਦਾ ਹਾਂ, ਬਾਕੀ ਪ੍ਰਬੰਧਕ ਕਮੇਟੀ ਦੇ ਨਾਲ ਮੇਰੇ ਵੀਰੋ ਰਾਬਤਾ ਕਾਇਮ ਕਰ ਲੈਣ। ਸਾਡੇ ਕਰਮੇ ਚੱਕਰ ਨੂੰ ਸਾਰੇ ਹੀ ਜਾਣਦੇ ਆ, ਬੜੀ ਤਕੜੀ ਕਬੱਡੀ ਖੇਡੀ ਹੈ। ਔਰ ਕਬੱਡੀ ਓਪਨ ਦਾ ਜਿਹੜਾ ਪਹਿਲਾ ਪ੍ਰਾਈਜ਼ ਹੋਵੇਗਾ ਨਰੋਲ ਦਾ, ਉਹ ਹੈ ਜੀ 31,000 ਤੇ 21,000 ਰੁਪਈਆ। ਔਰ ਉਸ ਤੋਂ ਬਾਅਦ 19 ਤਰੀਕ, ਜਿਹਦਾ ਬੜੀ ਬੇਸਬਰੀ ਦੇ ਨਾਲ ਆਪਾਂ ਨੂੰ ਇੰਤਜ਼ਾਰ ਹੈ, ਅੱਠ ਚੋਟੀ ਦੀਆਂ ਅਕੈਡਮੀਆਂ ਕਹਿ ਲਓ, ਕਲੱਬਾਂ ਦੇ ਮੁਕਾਬਲੇ ਹੋਣਗੇ, ਜਿਹਦਾ ਪਹਿਲਾ ਪ੍ਰਾਈਜ਼ ਹੋਵੇਗਾ ਲੱਖ ਰੁਪਈਆ, ਦੂਜਾ ਪ੍ਰਾਈਜ਼ ਹੋਵੇਗਾ 75,000 ਰੁਪਈਆ। ਔਰ ਇਸ ਖੇਡ ਮੇਲੇ ਦਾ ਜਿਹੜਾ ਲਾਈਵ ਟੈਲੀਕਾਸਟ ਹੈ, WWW123 ਤੇ ਜਿਹੜਾ ਲਾਈਵ ਦਿਖਾਇਆ ਜਾਵੇਗਾ।
ਔਰ ਨਾਲ ਮੈਂ ਦੱਸ ਦੇਵਾਂ, ਸਮੁੱਚੇ NRI ਵੀਰਾਂ ਦਾ ਸਹਿਯੋਗ ਹੈ, ਸਮੂਹ ਗ੍ਰਾਮ ਪੰਚਾਇਤ ਦਾ ਸਹਿਯੋਗ ਹੈ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਹਿਯੋਗ ਹੈ ਔਰ ਨਗਰ ਨਿਵਾਸੀਆਂ ਦਾ ਸਹਿਯੋਗ ਵੀ ਹੈਗਾ। ਸੋ ਮੇਰੇ ਵੀਰੋ, 17, 18, 19 ਦਸੰਬਰ ਚੱਕਰ ਪਿੰਡ ਦਾ ਖੇਡ ਮੇਲਾ ਬਹੁਤ ਹੀ ਮਸ਼ਹੂਰ ਹੋਣ ਜਾ ਰਿਹਾ ਹੈ। ਔਰ ਉੱਥੇ ਪ੍ਰਸਿੱਧ ਕਬੱਡੀ ਖਿਡਾਰੀ, ਮੈਂ ਕਹਿ ਸਕਦਾ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਰਿਹਾ ਸਾਡਾ ਵੀਰ ਕਰਮਾ ਚੱਕਰ, ਜਿਹਨੂੰ ਉਹਦੇ ਦੋਸਤਾਂ ਮਿੱਤਰਾਂ ਵੱਲੋਂ ਬੁਲਟ ਦਿੱਤਾ ਜਾਵੇਗਾ ਕਿ ਬੁਲਟ ਤੇ ਬੈਠ ਭੁੱਲ ਜਾਈਏ ਕਾਰ ਸੁੱਖਿਆ, ਦੁੱਗ ਦੁੱਗ ਕਰੇ 2,70,000 ਸੁੱਖਿਆ। ਡਬਲ ਸੀਟਡ ਵਾਲਾ 2.75 ਦਾ ਹੋ ਗਿਆ ਮੇਰੇ ਵੀਰੋ। ਔਰ ਉਹ ਬੁਲਟ ਮੋਟਰਸਾਈਕਲ ਜੀਤਾ ਬਾਠ UK ਵਾਲਾ, ਗੁਰਪ੍ਰੀਤ ਇਟਲੀ ਵਾਲਾ ਤੇ ਕਿੰਦੂ ਸਾਡਾ ਭਰਾ ਜਿਹੜਾ ਇਟਲੀ ਵਾਲਾ ਤੇ ਤੇਜੀ ਸਾਡਾ ਵੀਰ ਇਟਲੀ ਵਾਲਾ, ਇਹ ਚਾਰ ਭਰਾ ਰਲ ਕੇ ਕਰਮੇ ਚੱਕਰ ਦਾ ਬੁਲਟ ਮੋਟਰਸਾਈਕਲ ਦੇ ਨਾਲ ਮਾਣ ਸਨਮਾਨ ਜਿਹੜਾ ਕਰਨ ਜਾ ਰਹੇ ਹੈ। ਮੈਂ ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਮੇਰੇ ਵੀਰਾਂ ਨੇ ਇਹਨਾਂ ਸਾਡੇ ਕਰਮੇ ਵੀਰ ਦਾ ਮਾਣ ਸਨਮਾਨ ਕਰਨਾ ਹੈ, ਕਿਉਂਕਿ ਮੇਰੇ ਵੀਰੋ ਪਿੰਡ ਦਾ ਨਾਂ ਚਮਕਾਉਣ ਵਾਲੇ ਪਲੇਅਰ ਜਿਹੜੇ ਕਬੱਡੀ ਦੇ ਹੈ, ਜਿਵੇਂ ਜੱਗੇ ਦਾ ਮੈਂ ਨਾਂ ਲਿਆ ਹੈ, ਸੀਪਾ ਚੱਕਰ UK ਦੇ ਵਿੱਚ ਹੈ, ਜੀਤਾ ਬਾਠ ਸਾਡਾ ਵੀਰ UK ਵਾਲਾ ਹੈ, ਕਰਮਾ ਚੱਕਰ ਹੈ, ਬੀਰੀ ਚੱਕਰ ਨੇ ਨਾਂ ਚਮਕਾਇਆ ਪਿੰਡ ਦਾ। ਸੋ ਲੋਪੋ ਚੱਕਰ ਕੋਲੋਂ ਕੋਲ ਹੀ ਹੈ। ਸੋ ਸਾਰਿਆਂ ਨੂੰ ਖੁੱਲ੍ਹੇ ਸੱਦੇ ਨੇ ਮੇਰੇ ਵੀਰੋ, ਦਾਸ ਵੀ ਪਹੁੰਚ ਰਿਹਾ ਹੈ। ਸੋ ਮਿਲਦੇ ਆ 19 ਤਰੀਕ ਨੂੰ, 19 ਦਸੰਬਰ ਨੂੰ ਖੇਡਾਂ ਪਿੰਡ ਚੱਕਰ ਦੀਆਂ। ਰੱਬ ਰਾਖਾ।